ਜਦੋਂ ਪੰਜ ਮੁੰਡੇ ਇੱਕ ਕੁੜੀ ਨੂੰ ਗਲਤ ਕੰਮ ਕਰਨ ਲਈ ਲੈ ਕੇ ਆਉਂਦੇ ਆ ਰਾਤ ਨੂੰ 11 ਵਜੇ 22 ਮਾਰਚ ਨੂੰ, ਤਾਂ ਉਸ ਤੋਂ ਬਾਅਦ ਰਾਤ ਨੂੰ 3 ਵਜੇ ਉਹ ਖਾਣਾ ਖਾਣ ਜਾਂਦੇ ਆ ਖੁਸ਼ੀ-ਖੁਸ਼ੀ। ਤਾਂ ਅਜਿਹਾ ਕੀ ਹੁੰਦਾ ਹੈ ਵੀ 23 ਮਾਰਚ ਨੂੰ ਅਗਲੇ ਦਿਨ ਲਾਹੌਰ ਦੇ ਸ਼ਮਸ਼ਾਨ ਘਾਟ 'ਚ ਕੁੜੀ ਦੀ ਲਾਸ਼ ਹੁੰਦੀ ਹੈ। ਗੱਲ ਹੈਗੀ ਹੈ ਜੀ 22 ਮਾਰਚ ਦੀ, ਜਦੋਂ ਦੋ ਮੁੰਡੇ ਇੱਕ ਗਲਤ ਕੰਮ ਵਾਲੇ ਅੱਡੇ ਤੇ ਜਾਂਦੇ ਆ ਤੇ ਜਿੱਥੋਂ ਇੱਕ ਕੁੜੀ ਆਪਦੇ ਨਾਲ ਲੈ ਕੇ ਜਾਂਦੇ ਆ ਆਪਦੇ ਫਲੈਟ ਦੇ ਉੱਤੇ। ਕੁੜੀ ਫਲੈਟ ਤੇ ਜਾਂਦੀ ਹੈ ਦੋ ਮੁੰਡਿਆਂ ਨਾਲ, ਪਰ ਫਲੈਟ ਤੇ ਜਾ ਕੇ ਪਤਾ ਲੱਗਦਾ ਹੈ ਵੀ ਤਿੰਨ ਮੁੰਡੇ ਉੱਥੇ ਹੋਰ ਹੁੰਦੇ ਆ ਤੇ ਜੋ ਪਹਿਲਾਂ ਆਈਸ ਦਾ ਨਸ਼ਾ ਕਰ ਰਹੇ ਹੁੰਦੇ ਆ ਤੇ ਹੋਰ ਵੀ ਕਰ ਰਹੇ ਹੁੰਦੇ ਆ, ਮਤਲਬ ਪਹਿਲਾਂ ਕਰ ਚੁੱਕੇ ਹੁੰਦੇ ਆ ਤੇ ਫਿਰ ਉਹ ਹੋਰ ਕਰਨਾ ਚਾਹੁੰਦੇ ਹੁੰਦੇ ਆ। ਤੇ ਕੁੜੀ ਨੂੰ ਅੰਦਰ ਲੈ ਜਾਂਦੇ ਜੀ ਕਮਰੇ ਦੇ ਫਲੈਟ ਤੇ ਜਾ ਕੇ, ਉਸ ਤੋਂ ਬਾਅਦ ਵਾਰੀ-ਵਾਰੀ ਉਹ ਕੁੜੀ ਨਾਲ ਗਲਤ ਕੰਮ ਕਰਦੇ ਆ ਤੇ ਐਂਡ ਤੇ ਇੱਕ ਮੁੰਡਾ ਰਹਿ ਜਾਂਦਾ ਹੈ, ਉਹਦੀ ਵਾਰੀ ਆਉਂਦੀ ਹੈ ਤਾਂ ਉਹ ਵੀ ਅੰਦਰ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਪੂਰੇ ਗੁੱਸਾ ਹੋ ਕੇ, ਪੂਰੇ ਗੁੱਸੇ ਦੇ ਮੂਡ 'ਚ ਬਾਹਰ ਆਉਂਦਾ ਹੈ, ਆਪਦੀ ਕਾਰ ਦੀ ਚਾਬੀ ਚੱਕਦਾ ਹੈ ਤੇ ਆਪਦੇ ਘਰੇ ਭੱਜ ਜਾਂਦਾ ਹੈ। ਘਰੇ ਜਾ ਕੇ ਰਸੋਈ ਦੇ ਵਿੱਚੋਂ ਜਿਹੜਾ ਹੁੰਦਾ ਚਾਕੂ ਚੱਕਦਾ ਹੈ, ਉਹਨੂੰ ਪੂਰਾ ਤਿੱਖਾ ਕਰਦਾ ਹੈ, ਤਿੱਖਾ ਕਰਕੇ ਵਾਪਸ ਉਸ ਫਲੈਟ ਤੇ ਆ ਜਾਂਦਾ ਹੈ। ਜਦੋਂ ਉਹਦੇ ਦੋਸਤ ਉਹਨੂੰ ਵੇਖਦੇ ਆ ਤਾਂ ਹੈਰਾਨ ਰਹਿ ਜਾਂਦੇ ਆ ਤੇ ਉਹ ਚਾਕੂ ਫੜ ਕੇ ਉਹ ਉਸ ਜਿੱਥੇ ਉਹ ਕੁੜੀ ਬੈਠੀ ਸੀ ਉਸ ਕਮਰੇ 'ਚ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਦੇ ਨਾਲ ਦੇ ਉਹਨੂੰ ਰੋਕ ਲੈਂਦੇ ਆ ਵੀ ਭਾਈ ਤੂੰ ਕੀ ਕੰਮ ਕਰ ਰਿਹਾ ਇਹੋ ਜਿਹਾ, ਵੀ ਆਪਾਂ ਉਹਨੂੰ ਕੀ ਕਰਾਉਣਾ, ਆਪਾਂ ਇੱਕ ਦਿਨ ਦੀ ਗੱਲ ਆ, ਤੜਕੇ ਨੂੰ ਛੱਡ ਆਵਾਂਗੇ ਜਾਂ ਰਾਤ ਨੂੰ ਛੱਡ ਆਉਣੇ ਆ। ਤੇ ਪਹਿਲਾਂ ਤਾਂ ਉਹ ਬਹੁਤ ਜ਼ਿਆਦਾ ਰੋਕਦੇ ਆ, ਫਿਰ ਉਹ ਕਹਿੰਦਾ ਮੈਂ ਤੁਹਾਨੂੰ ਇਹੋ ਜਿਹੀ ਗੱਲ ਦੱਸਦਾ ਜਿਹਦੇ ਨਾਲ ਤੁਸੀਂ ਮੇਰਾ ਸਾਥ ਦਿਓਗੇ। ਤੇ ਉਹ ਜਦੋਂ ਗੱਲ ਦੱਸਦਾ ਤਾਂ ਮੁੰਡੇ ਮੰਨ ਜਾਂਦੇ ਆ। ਗੱਲ ਕੀ ਸੀ ਉਹ ਤੁਹਾਨੂੰ ਬਾਅਦ 'ਚ ਦੱਸਦਾ ਮੈਂ। ਤੇ ਮੁੰਡੇ ਮੰਨ ਜਾਂਦੇ ਆ ਜੀ। ਉਹ ਕਹਿੰਦੇ ਵੀ ਜਿਹੜਾ ਉਹਨਾਂ 'ਚ ਇੱਕ ਮੁੰਡਾ ਜਿਹਦਾ ਫਲੈਟ ਹੁੰਦਾ, ਉਹ ਕਹਿੰਦਾ ਵੀ ਮੇਰੇ ਫਲੈਟ ਤੇ ਗਲਤ ਕੰਮ ਨਹੀਂ ਕਰਨਾ ਤੂੰ, ਬਾਹਰ ਜਾ ਕੇ ਜਿੱਥੇ ਮਰਜ਼ੀ ਕਰ ਲਓ। ਫਿਰ ਉਹਨੇ ਸਹਿਮਤੀ ਹੁੰਦੀ ਹੈ ਵੀ ਆਪਾਂ ਰੋਟੀ ਖਾਣ ਦੇ ਬਹਾਨੇ ਕਿਤੇ ਬਾਹਰ ਜਾਂਦੇ ਹਾਂ ਤੇ ਉੱਥੇ ਮਤਲਬ ਇਹਦਾ ਕੰਮ ਖਤਮ ਕਰ ਦਿਆਂਗੇ। ਚਲੋ ਜੀ, 3 ਕੁ ਵਜੇ ਦਾ ਸਮਾਂ ਹੁੰਦਾ ਹੈ, ਕੁੜੀ ਨੂੰ ਮਨਾ ਲੈਂਦੇ ਆ, ਰੋਟੀ ਖਾਣ ਜਾਂਦੇ ਆ ਬਾਹਰ। ਉਹ ਰੋਟੀ ਤਾਂ ਕੀ ਖਾਣੀ ਸੀ, ਉਹਨੂੰ ਲੈ ਜਾਂਦੇ ਲਾਹੌਰ ਦੇ ਸ਼ਮਸ਼ਾਨ ਘਾਟ 'ਚ। ਉੱਥੇ ਮਤਲਬ ਉਹਦਾ ਕੰਮ ਖਤਮ ਕਰਕੇ ਉਹਨੂੰ ਉਵੇਂ ਸੁੱਟ ਜਾਂਦੇ ਆ। ਹਾਲਾਂਕਿ ਉਹਨਾਂ ਨੇ ਜਿਹੜੀ ਉਹਨਾਂ ਦਾ ਪਲਾਨ ਸੀ ਉਹ ਐਂ ਸੀ ਵੀ ਚੱਲ ਦਫਨਾ ਦਿਆਂਗੇ, ਪਰ ਕਿਸੇ ਕਾਰਨ ਕਰਕੇ ਕੋਈ ਆ ਹੋ ਜਾਂਦਾ ਤੇ ਉਵੇਂ ਸੁੱਟ ਕੇ ਭੱਜ ਆਉਂਦੇ ਆ।
ਚਲੋ ਇਹ ਰਾਤ ਲੰਘਦੀ ਹੈ ਤੇ ਤੜਕੇ ਕੋਈ ਬੰਦਾ ਸ਼ਮਸ਼ਾਨ ਘਾਟ ਕੋਲ ਦੀ ਲੰਘ ਰਿਹਾ ਹੁੰਦਾ ਹੈ, ਤਾਂ ਉਹ ਕੁੜੀ ਦੀ ਲਾਸ਼ ਵੇਖ ਕੇ ਹੈਰਾਨ ਰਹਿ ਜਾਂਦਾ ਵੀ ਆਹ ਕੀ ਹੋ ਗਿਆ। ਦਵਾ ਦਵ police ਨੂੰ ਫੋਨ ਕਰਦਾ ਹੈ, police ਪਹੁੰਚਦੀ ਹੈ ਮੌਕੇ ਤੇ। police ਉਹਨੂੰ ਵੀ ਪੁੱਛਦੀ ਜਿਹਨੇ ਫੋਨ ਕਰਿਆ, ਭਾਈ ਤੂੰ ਦੱਸ ਵੀ ਤੈਨੂੰ ਪਤਾ ਇਸ ਗੱਲ ਦਾ? ਉਹ ਕਹਿੰਦਾ ਨਾ ਜੀ, ਮੈਨੂੰ ਤਾਂ ਨਹੀਂ ਪਤਾ, ਮੈਨੂੰ ਤਾਂ ਆਉਂਦੇ ਨੇ ਵੇਖੀ ਆਦਾ ਤੇ ਆਦਾ ਵੀ ਮੈਨੂੰ ਨਹੀਂ ਹੋਰ ਕਹਾਣੀ ਦਾ ਪਤਾ ਕਿਸੇ ਦਾ। ਤੇ ਇਹ ਹੁੰਦੇ ਆ ਤਰੀਕ, ਮਤਲਬ 23 ਤਰੀਕ, 23 ਤਰੀਕ ਦੀ ਗੱਲ ਹੈ ਇਹ, ਕਿਉਂਕਿ 23 ਤਰੀਕ ਨੂੰ ਤੜਕੇ 3 ਵਜੇ ਉਹ ਉੱਥੋਂ ਆ ਜਾਂਦੇ ਆ ਰੋਟੀ ਖਾਣ ਦੇ ਬਹਾਨੇ ਨਾਲ। ਚਲੋ ਜੀ, police ਵਿਚਾਰੀ ਹੁਣ ਸੱਦਦੀਆਂ ਟੀਮਾਂ ਟੂਮਾਂ ਆਪਦੀਆਂ ਤੇ ਚੰਗੀ ਤਰ੍ਹਾਂ ਸਾਰਾ ਕੁਝ ਚੈੱਕ ਕਰਦੇ ਆ, ਫੋਰੈਂਸਿਕ ਵਾਲੇ ਸੱਦਦੇ ਆ ਤੇ ਜਿਹੜੀ ਬਾਡੀ ਆ ਉਹਦਾ ਪੋਸਟਮਾਰਟਮ ਕਰਾਉਂਦੇ ਆ। ਤੇ ਪਰ ਉਹਨਾਂ ਦੇ ਹੱਥ ਕੋਈ ਜ਼ਿਆਦਾ ਨਹੀਂ ਆਉਂਦਾ, ਕਿਉਂਕਿ ਐਂ ਵੀ ਕਿਸੇ ਨੇ ਵੀ ਨਾ ਤਾਂ ਕੋਈ ਗੁੰਮਸ਼ੁਦਾ ਦੀ report ਲਿਖਾਈ ਸੀ ਤੇ ਨਾ ਕੋਈ ਹੋਰ report ਆਈ ਸੀ, ਤਾਂ ਕਰਕੇ police ਕਰੇ ਵੀ ਤਾਂ ਕਰੇ ਵੀ ਕੀ। ਬਾਕੀ ਫਿਰ police ਹੋਰ ਮਿਹਨਤ ਕਰਦੀ ਹੈ ਤਾਂ ਉਹਨਾਂ ਨੂੰ ਜਿਹੜਾ ਕੁੜੀ ਹੈ ਉਹਦੇ ਬਾਰੇ ਪਤਾ ਲੱਗ ਜਾਂਦਾ ਵੀ ਕੌਣ ਹੈ, ਕਿੱਥੋਂ ਦੀ ਹੈ। ਤੇ police ਉਹਨਾਂ ਦੇ ਘਰੇ ਜਾਂਦੀ ਹੈ ਜੀ। ਘਰੇ ਜਾਏ ਤਾਂ ਪਤਾ ਲੱਗਦਾ ਵੀ ਉਹਦੀ ਘਰੇ ਇਕੱਲੀ ਦਾਦੀ ਹੁੰਦੀ ਹੈ। ਦਾਦੀ ਨਾਲ ਗੱਲਬਾਤ ਕਰਦੇ ਆ ਵੀ ਤੁਹਾਡੀ ਕੁੜੀ ਕਿਵੇਂ ਦੀ ਸੀ ਤੇ ਕਦੋਂ ਘਰੋਂ ਇਹ ਗਈ ਸੀ ਤੇ ਤੁਸੀਂ report ਕਿਉਂ ਨਹੀਂ ਲਿਖਾਈ? ਉਹ ਕਹਿੰਦੀ ਵੀ 22 ਤਰੀਕ ਨੂੰ, 22 ਮਾਰਚ ਨੂੰ ਰਾਤ ਨੂੰ ਕੋਈ 10-11 ਵਜੇ ਸਾਡੇ ਘਰੇ ਦੋ ਬੰਦੇ ਆਏ ਸੀ। ਉਹ ਆਂਹਦੇ ਵੀ ਤੁਹਾਨੂੰ ਰਾਸ਼ਨ ਦੀ ਲੋੜ ਹੈ ਤੇ ਜਾਂ ਕੋਈ ਹੋਰ ਪੈਸੇ ਦੀ ਲੋੜ ਆ ਤਾਂ ਸਾਨੂੰ ਦੱਸੋ। ਉਹ ਕਹਿੰਦੇ ਅਸੀਂ ਹਾਂਜੀ ਸਾਨੂੰ ਲੋੜ ਹੈ, ਅਸੀਂ ਵਧੀਆ ਪਰਿਵਾਰ ਚੋਂ, ਮਤਲਬ ਵੀ ਇਮਾਨਦਾਰ ਬੰਦੇ ਆ, ਵੀ ਸਾਨੂੰ ਬਹੁਤ ਲੋੜ ਹੈ, ਨਾਲੇ ਸਾਡੀ ਕੋਈ ਈਦ ਵਧੀਆ ਲੰਘ ਜੂਗੀ। ਉਹ ਕਹਿੰਦਾ ਚਲੋ ਠੀਕ ਹੈ ਜੀ, ਤੁਹਾਨੂੰ ਰਾਸ਼ਨ ਦਿੰਦੇ ਆ ਤੇ ਤੁਹਾਡੀ ਗੁੜੀਆ ਨੂੰ ਸਾਡੇ ਨਾਲ ਭੇਜ ਦਿਓ, ਮੈਂ ਇਹਨੂੰ ਦੇ ਦਿੰਦਾ। ਆਂਹਦੀ ਉਦੋਂ ਦੀ ਘਰੇ ਗਈ ਹੈ ਕੁੜੀ ਤੇ ਉਦੋਂ ਬਾਅਦ ਆਈ ਨਹੀਂ। ਮੈਨੂੰ ਲੱਗਿਆ ਵੀ ਆਪਦੀ ਭੈਣ ਕੋਲ ਜਾ ਵੜੀ ਕਿਸੇ ਕੋਲ, ਇਹਦੀ ਭੈਣ ਆ ਉਹਦੇ ਕੋਲ ਜਾਂਦੀ ਹੁੰਦੀ ਸੀ ਉਹ, ਵੀ ਉਹਦੇ ਭੈਣ ਕੋਲ ਜਾ ਵੜੀ, ਆਪੇ ਆ ਜੂਗੀ, ਕਈ ਵਾਰੀ 15-15 ਦਿਨਾਂ ਬਾਅਦ ਆਉਂਦੀ ਹੈ, ਤਾਂ ਮੈਂ ਇਹਦੀ ਵੀ ਜਿਹੜੀ report ਨਹੀਂ ਲਿਖਾਈ ਗਈ। ਤੇ ਚਲੋ ਜੀ, police ਹੈ ਜਿਹੜਾ ਮਾਮਲਾ ਦਰਜ ਚੰਗੀ ਤਰ੍ਹਾਂ ਕਰਕੇ ਸਾਰਾ ਤੇ ਪੜਤਾਲ ਕਰਨ ਲੱਗ ਜਾਂਦੀ ਹੈ। ਕੈਮਰੇ ਕੋਲੇ ਚੈੱਕ ਕਰੇ ਜਾਂਦੇ ਆ ਤੇ ਫਿਰ ਕੈਮਰਿਆਂ ਤੋਂ ਪਤਾ ਲੱਗਦਾ ਹੈ ਵੀ 23 ਮਾਰਚ ਨੂੰ 4 ਵਜੇ ਤੜਕੇ ਪੰਜ ਮੁੰਡੇ ਵੇਖੇ ਗਏ ਸੀਗੇ। ਤੇ ਫਿਰ ਚੰਗੀ ਤਰ੍ਹਾਂ ਉਹਨਾਂ ਦੀ ਜਦੋਂ ਜਿਹੜੀ ਹੁੰਦੇ ਉਹਨਾਂ ਦਾ ਸ਼ਕਲਾਂ ਸ਼ੁਕਲਾਂ ਸਾਰਾ ਕੁਛ ਪਤਾ ਕਰਿਆ ਜਾਂਦਾ ਤਾਂ ਪਤਾ ਲੱਗਦਾ ਵੀ ਪੰਜ ਮੁੰਡੇ ਕਿੱਥੇ ਰਹਿੰਦੇ ਆ। police ਰੇਡ ਮਾਰਦੀ ਹੈ, ਉਹਨਾਂ ਪੰਜਾਂ ਨੂੰ ਫੜ ਲੈਂਦੀ ਹੈ। ਫੜ ਕੇ police ਪੁੱਛਦੀ ਹੈ ਵੀ ਤੁਸੀਂ ਇਹ ਕੀ ਕਰਿਆ? ਉਹ ਕਹਿੰਦੇ ਵੀ ਅਸੀਂ ਐਂ ਕਰਕੇ ਕੁੜੀ ਨੂੰ ਲਿਆਂਦਾ ਸੀ ਇਸ ਕੰਮ ਵਾਸਤੇ। ਤੇ police ਆਂਹਦੀ ਵੀ ਚਲੋ ਠੀਕ ਹੈ, ਉਸ ਕੰਮ ਵਾਸਤੇ ਤੁਸੀਂ ਲਿਆਂਦਾ, ਪਹਿਲਾਂ ਤਾਂ ਉਹੀ ਗਲਤ ਹੈ, ਤੇ ਦੂਜੀ ਗੱਲ ਤੁਸੀਂ ਦੱਸੋ ਵੀ ਫਿਰ ਉਹਨੂੰ ਇਹੋ ਜਿਹਾ ਕੀ ਹੋ ਗਿਆ ਵੀ ਉਹਨੂੰ ਵਿਚਾਰੇ ਨੂੰ ਤੁਸੀਂ ਗੱਡੀ ਚੜ੍ਹਾਤਾ? ਫਿਰ ਉਹ ਦੱਸਦੇ ਆ ਵੀ ਐਂ ਕਰਕੇ ਜਦੋਂ ਸਾਰਿਆਂ ਨੇ ਮਤਲਬ ਗਲਤ ਕੰਮ ਕਰ ਲਿਆ, ਜਦੋਂ ਮੇਰੀ ਵਾਰੀ ਆਈ ਤਾਂ ਗਲਤ ਕੰਮ ਕਰਦੇ ਉਹ ਮੈਨੂੰ ਆਂਹਦੀ ਕਿ ਮੈਨੂੰ ਕਾਲਾ ਜਾਦੂ ਆਉਂਦਾ। ਜਦੋਂ ਉਹ ਆਂਹਦੀ ਕਾਲਾ ਜਾਦੂ ਆਉਂਦਾ ਤੇ ਕਾਲੇ ਜਾਦੂ ਤੋਂ ਉਹ ਆਂਹਦਾ ਮੈਨੂੰ ਹਰਖ ਚੜ੍ਹ ਗਿਆ, ਕਿਉਂਕਿ ਐਂ ਸੀ ਵੀ ਮੇਰੀ ਆਂਹਦਾ ਮਦਰ ਦੀ death ਵੀ ਕਾਲੇ ਜਾਦੂ ਕਰਕੇ ਹੋਈ ਸੀ, ਤਾਂ ਕਰਕੇ ਆਂਹਦਾ ਮੈਨੂੰ ਬਹੁਤ ਗੁੱਸਾ ਚੜ੍ਹਿਆ। ਮੈਂ ਘਰੇ ਜਾ ਵੜਿਆ, ਘਰੋਂ ਆਂਹਦਾ ਕਰ ਲਿਆ ਤਿੱਖੀ। ਤੇ ਜਦੋਂ ਮੈਂ ਮਤਲਬ ਉਹਨੂੰ ਗੱਡੀ ਚੜ੍ਹਾਉਣ ਲੱਗਿਆ ਤਾਂ ਮੇਰੇ ਦੋਸਤਾਂ ਨੇ ਰੋਕ ਲਿਆ। ਇੱਕ ਆਂਹਦਾ ਮੇਰੇ ਫਲੈਟ ਤੇ ਨਹੀਂ ਕਰਨਾ, ਬਾਕੀ ਆਂਹਦੇ ਯਾਰ ਤੂੰ ਨਾ ਕਰ। ਪਰ ਫਿਰ ਆਂਹਦਾ ਜਦੋਂ ਮੈਂ ਉਹਨਾਂ ਨੂੰ ਗੱਲ ਦੱਸੀ ਵੀ ਐਂ ਕਰਕੇ ਮੇਰੀ ਮਾਂ ਨਾਲ ਵੀ ਐਂ ਹੋਇਆ ਸੀ ਫਲਾਨਾ ਧਮਕਾ ਕਾਲੇ ਜਾਦੂ ਕਰਕੇ, ਤੇ ਤਾਂ ਕਰਕੇ ਆਂਹਦਾ ਫਿਰ ਮਤਲਬ ਇਹ ਵੀ ਮੰਨ ਗਏ। ਉਦੋਂ ਬਾਅਦ ਅਸੀਂ ਪਲਾਨ ਬਣਾਇਆ ਵੀ ਆਪਾਂ ਜਿਹੜਾ ਸ਼ਮਸ਼ਾਨ ਘਾਟ ਆ ਉਹਦੇ ਵਿੱਚ ਆਪਾਂ ਮਤਲਬ ਗੱਡੀ ਚੜ੍ਹਾ ਕੇ ਤੈਨੂੰ ਉੱਥੇ ਨੱਪ ਦਿਆਂਗੇ, ਪਰ ਉੱਥੇ ਕਿਸੇ ਕਾਰਨ ਕਰਕੇ ਆਂਹਦਾ ਵੀ ਕੋਈ ਆ ਹੋ ਗਿਆ ਤੇ ਤਾਂ ਕਰਕੇ ਆਂਹਦਾ ਅਸੀਂ ਮਤਲਬ ਇਹਨੂੰ ਉਵੇਂ ਸੁੱਟਿਆ।
ਚਲੋ ਜੀ, ਫਿਰ police ਨੇ ਬਣਦੀ ਕਾਰਵਾਈ ਕਰਤੀ ਤੇ ਅੱਜ ਉਹ ਜੇਲ੍ਹ 'ਚ ਹੈ। ਤੁਸੀਂ ਵੇਖੋ ਵੀ ਕੀ ਸਿਸਟਮ ਆ ਸਾਰਾ। ਅੱਛਾ, ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸ ਦਿਆਂ, ਜਿਹੜੀ ਇਹ ਕੁੜੀ ਹੈ ਤੇ ਇਹਦੀ ਮਾਂ ਤਾਂ ਹੈ ਨਹੀਂ, ਤੇ ਇਹਦੀ ਮਾਂ ਮਤਲਬ ਸੀਗੀ ਪਰ ਉਹ ਕਿਸੇ ਨਾਲ ਭੱਜ ਗਈ। ਜਿਹੜਾ ਇਹਦਾ ਫਾਦਰ ਹੈ ਉਹ ਮੈਂਟਲੀ ਅਪਸੈਟ ਹੈ ਤੇ ਦਾਦੀ ਸੀ ਇਕੱਲੀ। ਹੁਣ ਉਹ ਵਿਚਾਰੀ ਦੀ ਮਗਰ ਪੈਰਵਾਈ ਕੌਣ ਕਰਦਾ, ਕੀ ਸਿਸਟਮ ਸੀਗਾ ਤੇ ਕੀ ਕੁਝ ਹੋ ਜਾਂਦਾ। ਵੇਖੋ ਵੀ ਇੱਕ ਵਿਚਾਰੀ ਗਰੀਬ ਸੀ ਜਾਂ ਮਤਲਬ ਲਾ ਲਓ ਉਹਦਾ ਮਾਂ ਪਿਓ ਹੈ ਨਹੀਂ ਸੀਗਾ, ਇਕੱਲੀ ਸੀਗੀ, ਤਾਂ ਉਹਦਾ ਫਾਇਦਾ ਉਠਾਇਆ ਜਾਂਦਾ। ਤੇ ਇਹ ਜਿਹੜੇ ਇਹ ਕੇਸ ਇਹ ਤਾਂ ਆਪਣੇ ਚੱਲ ਸਾਹਮਣੇ ਆ ਗਏ, ਹਜੇ ਇਹੋ ਜਿਹੇ ਬਹੁਤ ਸਾਰੇ ਕੇਸ ਆ ਜਿਹੜੇ ਆਪਣੇ ਸਾਹਮਣੇ ਨਹੀਂ ਆਉਂਦੇ ਤੇ ਦੱਬੇ ਰਹਿ ਜਾਂਦੇ ਆ। ਤੇ ਪਤਾ ਨਹੀਂ ਕਿੰਨੀਆਂ ਕੁ ਵਿਚਾਰੀਆਂ ਕੁੜੀਆਂ ਨਾਲ ਇਹੋ ਜਿਹਾ ਕੁਝ ਹੁੰਦਾ ਆ ਰਿਹਾ ਤੇ ਹੋ ਰਿਹਾ ਹੋਣਾ। ਤੇ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਹੈ, ਇਹ ਜਿਹੜੇ ਗੰਦੇ ਬੰਦੇ ਆ ਨਾ, ਇਹਨਾਂ ਨੂੰ ਨਾ ਨਰਕਾਂ 'ਚ ਵੀ ਜਗ੍ਹਾ ਨਾ ਮਿਲੇ। ਤੇ ਮਿਲਦੇ ਆ ਜੀ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।